ਇੱਕ ਮਹਾਪੁਰਸ਼ ਦਾ ਜ਼ਿਕਰ ਆਉਂਦਾ ਹੈ, ਭਾਈ ਸ਼ੀਹਾਂ। ਇਤਿਹਾਸਕਾਰ ਜ਼ਿਕਰ ਕਰਦੇ ਨੇ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖ ਹੈ ਔਰ ਇਹ ਬੜਾ ਸੰਤੋਖੀ ਮਹਾਤਮਾ ਹੈ। ਨਾਮ ਜਪਣਾ, ਕਿਰਤ ਕਰਨੀ, ਵੰਡ ਕੇ ਛਕਣਾ, ਇਹ ਸੁਭਾਅ ਹੈ ਉਹਦਾ। ਗੁਰਾਂ ਦਾ ਹੁਕਮ ਜੂ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਹੁਣ ਮਹਾਰਾਜ ਦੇ ਹੁਕਮ ਵਿੱਚ ਜੀਵਨ ਬਤੀਤ ਕਰਦਾ ਹੈ। ਕਿਰਤ ਕੀ ਹੈ? ਲੱਕੜਾਂ ਵੱਢ ਲੈਂਦਾ ਜੰਗਲ ਚੋਂ ਤੇ ਵੇਚ ਲੈਂਦਾ ਹੈ, ਇਹਦੇ ਨਾਲ ਇਹਦਾ ਗੁਜ਼ਾਰਾ ਚੱਲਦਾ ਹੈ। ਕੁਝ ਦਿਨ ਪੈ ਗਏ, ਰੋਟੀ ਬੋਟੀ ਦਾ ਪ੍ਰਬੰਧ ਨਾ ਹੋਇਆ, ਰੁਜ਼ਗਾਰ ਨਾ ਮਿਲਿਆ, ਲੱਕੜਾਂ ਨਾ ਵਿਕੀਆਂ। 2-4 ਦਿਨ ਲੰਘੇ ਤੇ ਲੱਕੜਾਂ ਵੇਚੀਆਂ ਤੇ ਹੱਥ ਕੁਝ ਪੈਸੇ ਆ ਗਏ। ਆਨੰਦ ਵਿੱਚ ਹੈ। ਥੋੜੇ ਬਹੁਤੇ ਪੈਸੇ ਜਿਹੜੇ ਕਮਾਏ ਸੀ ਲੈ ਕੇ ਕਰਿਆਨੇ ਦੀ ਹੱਟੀ ਤੇ ਗਿਆ ਤੇ ਇਸ ਹੱਟੀ ਦੇ ਮਾਲਕ ਨੇ ਬਾਬਾ ਲਹਿਣਾ ਜੀ, ਜਿਨ੍ਹਾਂ ਗੁਰੂ ਅੰਗਦ ਸਾਹਿਬ ਬਣਨਾ ਹੈ। ਹੁਣ ਜਾ ਕੇ ਭਾਈ ਸ਼ੀਂਹੇ ਨੇ ਉਹ ਪੈਸੇ ਦਿੱਤੇ ਵੀ ਬਾਬਾ ਲਹਿਣਾ ਜੀ, ਮੈਨੂੰ ਇਹਦੀ ਕੁਝ ਰਸਦ ਦੇ ਦਿਓ। ਤੇ ਬਾਬਾ ਲਹਿਣਾ ਜੀ ਨੇ ਜਦੋਂ ਮਾਇਆ ਵੱਲ ਧਿਆਨ ਦਿੱਤਾ ਤੇ ਸੋਚਿਆ ਵੀ ਇਹਨਾਂ ਪੈਸਿਆਂ ਦਾ ਤੇ ਰੰਚਕ ਮਾਤਰ ਹੀ ਆਟਾ ਆਉਣਾ ਹੈ। ਜੋ ਬਣਦਾ ਸੀ ਉਨੀ ਰਸਦ ਦੇ ਦਿੱਤੀ ਤੇ ਨਾਲ ਕੋਲੋਂ 2-4 ਮੁੱਠਾਂ ਆਟੇ ਦੀਆਂ ਭਰ ਕੇ ਪਾ ਦਿੱਤੀਆਂ। ਬੜੇ ਦਰਵਿਤ ਹਿਰਦੇ ਵਾਲੇ ਸਨ ਬਾਬਾ ਲਹਿਣਾ ਜੀ, ਤਰਸ ਕਰਦੇ ਸਨ ਗਰੀਬ ਗੁਰਬੇ ਤੇ। ਨਾਲ ਦੱਸ ਦਿੱਤਾ ਭਾਈ ਸ਼ੀਂਹੇ ਨੂੰ ਬਾਬਾ ਲਹਿਣਾ ਜੀ ਨੇ ਵੀ ਜੋ ਤੁਸੀਂ ਮਾਇਆ ਦਿੱਤੀ ਹੈ ਨਾ, ਉਹ ਬੜੀ ਥੋੜੀ ਸੀ, ਰੰਚਕ ਮਾਤਰ ਹੀ ਭੋਜਨ ਉਹਦੇ ਨਾਲ ਤੁਹਾਡਾ ਤਿਆਰ ਹੋਣਾ ਸੀ। ਮੈਂ ਕੋਲੋਂ 2 ਮੁੱਠਾਂ ਤੁਹਾਡੇ ਰਾਸ਼ਨ ਵਿੱਚ ਆਟੇ ਦੀਆਂ ਪਾ ਦਿੱਤੀਆਂ, ਤੋ ਜਾ ਕੇ ਅੰਨ ਪਾਣੀ ਤਿਆਰ ਕਰੋ ਤੇ ਛਕੋ। ਬਾਬਾ ਸ਼ੀਂਹਾ ਉੱਥੇ ਹੀ ਰੁਕ ਗਿਆ। ਕਹਿੰਦੇ ਭਾਈ ਲਹਿਣਾ ਜੀ, ਮੇਰੇ ਗੁਰੂਦੇਵ ਦਾ ਹੁਕਮ ਹੈ ਸੰਤੋਖ ਵਿੱਚ ਰਹਿਣਾ, ਦਸਾਂ ਨੋਹਾਂ ਦੀ ਕਿਰਤ ਦਾ ਖਾਣਾ ਹੈ, ਜੋ ਮੇਰੇ ਕਰਮਾਂ ਵਿੱਚ ਸੀ ਮੈਨੂੰ ਮਿਲ ਗਿਆ ਤੇ ਮੈਂ ਲਿਆ ਕੇ ਉਹ ਮਾਇਆ ਤੁਹਾਨੂੰ ਦੇ ਦਿੱਤੀ, ਤੁਸੀਂ ਮੈਨੂੰ ਰਸਦ ਦਿੱਤੀ ਹੈ। ਆ ਜਿਹੜੀਆਂ ਬੁੱਕਾਂ ਵੱਧ ਪਾਈਆਂ ਨੇ, ਇਹਨਾਂ ਤੇ ਮੇਰਾ ਹੱਕ ਨਹੀਂ। ਸੰਤੋਖੀ ਬੰਦੇ ਦੀ ਇਹ ਨਿਸ਼ਾਨੀ ਹੈ, ਜੋ ਪ੍ਰਭੂ ਨੇ ਦਿੱਤਾ ਉਹਦੇ ਵਿੱਚ ਖੁਸ਼ ਰਹਿਣਾ। ਤੁਹਾਡਾ ਹੱਕ ਮੈਂ ਨਹੀਂ ਖਾ ਸਕਦਾ, ਇਹ ਮੁਰਦਾਰ ਹੈ। ਤੇ ਮੁਰਦਾਰ ਖਾਣ ਵਾਲੇ ਦੀ ਹਾਮੀ ਗੁਰੂ ਦਰਗਾਹ ਵਿੱਚ ਨਹੀਂ ਭਰਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਚਾਹੁੰਦੇ ਨਹੀਂ ਸਨ ਬਾਬਾ ਲਹਿਣਾ ਆਟਾ ਵਾਪਸ, ਪਰ ਉਹ ਬਾਬਾ ਸ਼ੀਹਾਂ ਨੇ ਆਖ ਦਿੱਤਾ ਵੀ ਮੈਂ ਗਾਂਹ ਤੋਂ ਤੁਹਾਡੇ ਕੋਲ ਸਮਾਨ ਹੀ ਨਹੀਂ ਲੈਣਾ। ਹੁਣ ਇੱਕ ਗੁਰਮੁਖ ਹੈ, ਗੱਲ ਬਿਜ਼ਨਸ ਦੀ ਨਹੀਂ ਹੈ। ਸਾਧੂਆਂ ਦੇ ਦਿਦਾਰਿਆਂ ਚੋਂ ਹੀ ਸਕਾਰਾਤਮਕ ਤਰੰਗਾਂ ਮਿਲ ਜਾਂਦੀਆਂ ਨੇ, ਪੋਜ਼ਿਟਿਵ ਵਾਈਬਸ, ਉਹਨਾਂ ਦੇ ਦਿਦਾਰੇ ਹੀ ਪ੍ਰਫੁੱਲਤ ਕਰਦੇ ਨੇ। ਇੱਕ ਧਰਮੀ ਬੰਦਾ ਦੁਕਾਨ ਤੇ ਆਉਣੋਂ ਹਟ ਜਾਵੇਗਾ। ਬਾਬਾ ਲਹਿਣਾ ਜੀ ਨੇ ਆਟਾ ਕੱਢ ਲਿਆ, ਪਿੱਛੇ ਹੀ ਤੁਰ ਪਏ ਦੁਕਾਨ ਵਧਾ ਕੇ ਵੀ ਵੇਖਾਂ ਤੇ ਸਹੀ, ਮੁੱਠੀ ਭਰ ਆਟੇ ਦਾ ਕਰੇਗਾ ਕੀ ਜਿਹੜਾ ਇਹਦੇ ਹੱਕ ਦਾ ਹੈ। ਮਾਰਿਆ ਜਿੰਦਾ ਦੁਕਾਨ ਨੂੰ, ਪਿੱਛੇ ਪਿੱਛੇ ਚੱਲ ਪਏ ਦੱਬੇ ਪੈਰੀਂ। ਭਾਈ ਸ਼ੀਹਾਂ ਜੀ ਘਰ ਪਹੁੰਚੇ। ਬਾਬਾ ਲਹਿਣਾ ਜੀ ਨੇ ਕੰਧ ਦਾ ਆਸਰਾ ਲੈ ਲਿਆ, ਓਹਲੇ ਹੋ ਗਏ। ਤੇ ਜਾਂਦਿਆਂ ਹੀ ਭਾਈ ਸ਼ੀਹਾਂ ਘਰ ਵਾਲੀ ਨੂੰ ਕਹਿੰਦੇ, ਭਾਗਵਾਨੇ, ਆ ਦੇਖ, ਅੱਜ ਗੁਰੂ ਨਾਨਕ ਨੇ ਤਰੁੱਠ ਕਰਕੇ ਕੁਝ ਦਿਨਾਂ ਬਾਅਦ ਸਾਨੂੰ ਰਿਜ਼ਕ ਦਿੱਤਾ ਹੈ, ਚੱਲ ਪਕਾਈਏ ਤੇ ਖਾਈਏ। ਅੱਗੋਂ ਭਾਈ ਸ਼ੀਂਹ ਦੀ ਘਰ ਵਾਲੀ ਵੀ ਗੁਰੂ ਦੇ ਰੰਗ ਵਿੱਚ ਰੰਗੀ ਹੋਈ ਮੂਰਤ ਹੈ। ਮੁੱਠੀ ਭਰ ਰਾਸ਼ਨ ਵੇਖ ਕੇ ਇਹ ਨਹੀਂ ਆਖਿਆ ਵੀ ਇੰਨੇ ਕੁ ਨੂੰ ਸਿਰ 'ਚ ਮਾਰਾਂ ਮੈਂ, ਇਹਦਾ ਕੀ ਬਣਨਾ ਹੈ, ਕੁਝ ਵੀ ਨਹੀਂ। ਸਗੋਂ ਸ਼ੁਕਰ ਮਨਾਇਆ ਹੈ, ਦਾਤਾ, ਜੋ ਕਰਮਾਂ ਵਿੱਚ ਸੀ ਮਿਲ ਗਿਆ ਹੈ। ਕਹਿੰਦੇ ਤਿੰਨ ਛੋਟੀਆਂ ਛੋਟੀਆਂ ਹਲਕੀਆਂ ਰੋਟੀਆਂ ਤਿਆਰ ਹੋਈਆਂ ਮੁੱਠੀ ਭਰ ਆਟੇ ਦੀਆਂ। ਹੁਣ ਦੋਨਾਂ ਵਿੱਚ ਬਹਿਸ ਹੋ ਗਈ ਵੀ ਪ੍ਰਸ਼ਾਦੇ ਤਿੰਨ ਨੇ, ਵੰਡਣੇ ਕਿੱਦਾਂ ਨੇ? ਤੇ ਬਹਿਸ ਇਹ ਨਹੀਂ ਹੋਈ ਵੀ ਦੋ ਰੋਟੀਆਂ ਮੈਂ ਖਾਣੀਆਂ ਤੇ ਤੇਰੇ ਮੱਥੇ ਇੱਕ ਹੀ ਮਾਰਨੀ ਹੈ। ਬਹਿਸ ਇਹ ਹੋਈ ਹੈ, ਭਾਈ ਸ਼ੀਹਾਂ ਜੀ ਦੀ ਘਰਵਾਲੀ ਆਖਣ ਲੱਗੀ, ਹੇ ਪਤੀ ਪਰਮੇਸ਼ਰ, ਇੱਕ ਪ੍ਰਸ਼ਾਦਾ ਮੈਂ ਛਕਦੀ ਹਾਂ, ਦੋ ਤੁਸੀਂ ਛਕ ਲਓ, ਕਿਉਂਕਿ ਤੁਸੀਂ ਬਾਹਰ ਜਾਂਦੇ ਹੋ, ਹੱਡਾਂ ਵਿੱਚ ਬਲ ਚਾਹੀਦਾ ਹੈ, ਮੁਸ਼ੱਕਤ ਘਾਲ ਕੇ ਕਮਾਈ ਕਰਦੇ ਹੋ, ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਹੈ। ਭਾਈ ਸ਼ੀਹਾਂ ਜੀ ਨਾਰਾਜ਼ ਹੋ ਗਏ, ਕਹਿੰਦੇ ਭਾਗਵਾਨੇ, ਉਹ ਜਿਹੜਾ ਬੱਚਾ ਹੈ ਨਾ ਛੋਟਾ, ਜਿਹਨੂੰ ਦੁੱਧ ਪਿਆਉਣੀ ਹੈ, ਉਹ ਭੁੱਖਾ ਰਹਿ ਜਾਵੇਗਾ। ਦੋ ਰੋਟੀਆਂ ਤੂੰ ਖਾ ਤੇ ਰਜਵਾਂ ਦੁੱਧ ਪਿਆ ਦੇਈਂ ਬੱਚੇ ਨੂੰ ਛਾਤੀ ਨਾਲ ਲਾ ਕੇ। ਬਾਬਾ ਲਹਿਣਾ ਵੇਖ ਰਹੇ ਨੇ ਵੀ ਇੰਨਾ ਸੰਤੋਖ ਇਹਨਾਂ ਵਿੱਚ, ਇੰਨਾ ਸਿਦਕ ਦੋਵਾਂ ਜੀਆਂ ਵਿੱਚ। ਇੰਨੇ ਨੂੰ ਇੱਕ ਜੋਗੀ ਆਇਆ, ਉਸਨੇ ਅਲਖ ਜਗਾਇਆ, ਆਵਾਜ਼ ਦੇ ਦਿੱਤੀ। ਹੁਣ ਸਾਰੇ ਪਿੰਡ ਚੋਂ ਫਿਰ ਕੇ ਆਇਆ ਸੀ, ਕਿਸੇ ਨੇ ਖੈਰ ਨਹੀਂ ਸੀ ਪਾਈ। ਆ ਕੇ ਆਵਾਜ਼ ਦਿੰਦਾ ਹੈ, ਉਹ ਗੁਰੂ ਨਾਨਕ ਦਿਆ ਸਿੱਖਾ, ਜਾਣਦਾ ਹੈ ਸਿੱਖਾਂ ਦਾ ਘਰ ਹੈ, ਮੈਂ ਤੇਰੇ ਦਰ ਤੇ ਆਇਆ। ਇਹ ਮਨ ਦਾ ਕੁੱਤਾ ਰੋਟੀ ਰੋਟੀ ਭੌਂਕਦਾ ਹੈ, ਮੈਨੂੰ ਰੋਟੀ ਚਾਹੀਦੀ ਹੈ। ਬੂਹਾ ਖੋਲ੍ਹਿਆ ਭਾਈ ਸ਼ੀਂਹੇ ਨੇ, ਬੜੇ ਸਤਿਕਾਰ ਦੇ ਨਾਲ ਜੋਗੀ ਨੂੰ ਅੰਦਰ ਬਿਠਾਇਆ ਤੇ ਜਿਵੇਂ ਗੁਰਸਿੱਖ ਦਾ ਕਰਮ ਹੁੰਦਾ ਹੈ, ਕਹਿੰਦੇ ਆਪ ਉਸ ਜੋਗੀ ਦੇ ਹੱਥ ਪੈਰ ਧਵਾਏ ਤੇ ਪ੍ਰਸ਼ਾਦਾ ਛਕਣ ਲਈ ਦਿੱਤਾ। ਖੈਰ, ਇੱਕ ਰੋਟੀ ਖਾ ਲਈ ਜੋਗੀ ਨੇ। ਉਡੀਕ ਵਿੱਚ ਬਾਬਾ ਸ਼ੀਂਹਾ ਹੈ ਵੀ ਇਹ ਖਾ ਕੇ ਚਲੇ ਜਾਣ ਤੇ ਇੱਕ ਇੱਕ ਰੋਟੀ ਅਸੀਂ ਦੋਵੇਂ ਜੀ ਖਾ ਲਈਏ। ਤੇ ਘਰ ਵਾਲੀ ਨੂੰ ਹੌਲੀ ਜਿਹੀ ਆਖਿਆ, ਆਪਾਂ ਐਵੇਂ ਹੀ ਬਹਿਸ ਕਰਦੇ ਸੀ, ਗੁਰੂ ਨਾਨਕ ਨੇ ਝਗੜਾ ਨਿਬੇੜਤਾ, ਦੇਖ ਜੋਗੀ ਘੱਲ ਕੇ ਉਹ ਪ੍ਰਸ਼ਾਦਾ ਲੱਗ ਗਿਆ ਟਿਕਾਣੇ, ਹੁਣ ਆਪਾਂ ਇੱਕ ਇੱਕ ਰੋਟੀ ਖਾ ਲੈਨੇ ਆ। ਹਜੇ ਬਚਨ ਹੀ ਕਰਦੇ ਨੇ ਤੇ ਜੋਗੀ ਆਂਹਦਾ, ਉਹ ਗੁਰੂ ਨਾਨਕ ਦਿਆ ਸਿੱਖਾ, ਇਹ ਮਨ ਰੂਪੀ ਕੁੱਤਾ ਹਜੇ ਵੀ ਨਹੀਂ ਰੱਜਿਆ, ਰੋਟੀ ਹੋਰ ਚਾਹੀਦੀ ਹੈ। ਇਤਿਹਾਸ ਵਿੱਚ ਦਰਜ ਹੈ ਵੀ ਆਪਣੇ ਹਿੱਸੇ ਦੀ ਰੋਟੀ ਬਾਬੇ ਸ਼ੀਂਹੇ ਨੇ ਜੋਗੀ ਨੂੰ ਦੇ ਦਿੱਤੀ। ਜੋਗੀ ਰੋਟੀ ਖਾ ਗਿਆ ਤੇ ਕਹਿੰਦੇ ਨੇ ਆਪ ਦੋਵਾਂ ਜੀਆਂ ਨੇ ਜੋ ਪ੍ਰਸ਼ਾਦਾ ਬਚਿਆ ਸੀ ਅੱਧਾ ਅੱਧਾ ਛਕ ਕੇ ਗੁਜ਼ਾਰਾ ਕੀਤਾ ਹੈ।
ਬਾਬਾ ਲਹਿਣਾ ਜੀ ਜੋ ਕੰਧ ਦੇ ਓਹਲੇ ਨੇ, ਅੱਖਾਂ ਚੋਂ ਵੈਰਾਗ ਦੇ ਮੋਤੀ ਡਿੱਗਣ ਲੱਗ ਪਏ। ਦੌੜ ਕੇ ਭਾਈ ਸ਼ੀਂਹੇ ਕੋਲ ਆਏ, ਕਹਿੰਦੇ, ਤੂੰ ਸੰਤੋਖ ਦੀ ਮੂਰਤ ਐ, ਤੂੰ ਸਬਰ ਦੀ ਮੂਰਤ ਐ, ਮੈਨੂੰ ਇਹ ਦੱਸ ਵੀ ਤੈਨੂੰ ਇਹ ਅਜ਼ਮਤ, ਤੈਨੂੰ ਇਹ ਜੇਰਾ ਬਖਸ਼ਿਆ ਕਿਸ ਗੁਰੂ ਨੇ ਹੈ, ਜਿਹਦਾ ਵਾਰ-ਵਾਰ ਨਾਮ ਲੈਨਾ ਹੈ, ਕਿੱਥੇ ਰਹਿੰਦਾ ਹੈ? ਤੇ ਕਹਿੰਦੇ ਬਾਬੇ ਸ਼ੀਂਹੇ ਨੇ ਪ੍ਰੇਰਿਆ ਸੀ ਬਾਬਾ ਲਹਿਣਾ ਨੂੰ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਕਰਤਾਰਪੁਰ ਪ੍ਰਗਟ ਨੇ, ਕਰਤਾਰ ਦਾ ਰੂਪ ਨੇ। ਬਾਣੀ ਚੋਂ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਫਿਰ ਗੁਰਦੇਵ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਬਾਬਾ ਲਹਿਣਾ ਜੀ ਗਏ। ਅੱਗੇ ਤੁਸੀਂ ਸਾਰੇ ਜਾਣਦੇ ਹੋ, ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਇਹ ਗੁਰੂ ਨਾਨਕ ਸਾਹਿਬ ਦੀ ਕਦਮ ਬੋਸੀ ਕਰਕੇ ਬਾਬਾ ਲਹਿਣਾ ਗੁਰੂ ਨਾਨਕ ਦੇ ਅੰਗ ਬਣ ਕੇ ਗੁਰੂ ਅੰਗਦ ਦੇਵ ਹੋ ਨਿਬੜੇ।